ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਹਦਾਇਤਾਂ ਦੇ ਹੁਣ ਇਲਾਕੇ ਵਿੱਚ ਵਿਦਿਆਰਥਣਾਂ ਤੇ ਔਰਤਾਂ ਦੀ ਸੁਰੱਖਿਆ ਲਈ ਪੁਲਿਸ ਨੇ ਸ਼ੀ ਸਕਾਉਟ ਮੁਹਿੰਮ ਸ਼ੁਰੂ ਕੀਤੀ ਹੈ ਜਿਸ ਦੇ ਤਹਿਤ ਸਕੂਲਾਂ ਕਾਲਜਾਂ ਤੇ ਮੁਹੱਲਿਆਂ ਵਿੱਚ ਮਹਿਲਾ ਪੁਲਿਸ ਕਰਮਚਾਰੀਆਂ ਆਪਣੇ ਵਿਸ਼ੇਸ਼ ਵਾਹਨਾਂ ਰਹੀਂ ਗਸ਼ਤ ਕਰਨਗੇ ਅਤੇ ਸ਼ਰਾਰਤੀ ਅਨਸਰਾਂ ਨੂੰ ਨਤਕ ਪਾਉਣਗੇ ਕੀ ਨਾਮ ਹੈ ਜੀ ਰਣਵੀਰ ਕੌਰ ਜੀ ਕਿੱਥੋਂ ਦੇ ਰਹਿਣ ਵਾਲੇ ਮਾਛੋੜਾ ਸਰ ਕੀ ਲੱਗ ਰਿਹਾ ਜੀ ਤੁਹਾਨੂੰ ਇਹ ਮੈਡਮ ਪੁਲਿਸ ਖੜਨ ਨਾਲ ਲੇਡੀ ਪਹਿਲਾਂ ਜੋ ਪਹਿਲਾਂ ਤੇ ਹੁਣ ਨਾਲੋਂ ਕੀ ਫਰਕ ਲੱਗ ਰਿਹਾ? ਨਹੀਂ ਸਰ ਉਹ ਫਰਕ ਹੈ ਜੀ। ਸਰ ਕੀ ਫਰਕ ਹੈ ਜੀ? ਪਹਿਲਾਂ ਬਹੁਤ ਜ਼ਿਆਦਾ ਮੁੰਡੇ ਗੇੜੇ ਮਾਰਦੇ ਸੀਗੇ ਜੀ। ਨਹੀਂ। ਹਾਂਜੀ। ਤੇ ਹੁਣ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ। ਠੀਕ ਹੈ ਜੀ। ਤੁਸੀਂ ਦਿੱਲੀ ਲੈਣਾ ਉਹਨਾਂ ਵਿੱਚੋਂ? ਹਾਂਜੀ। ਪਹਿਲਾਂ ਇਦਾਂ ਪਹਿਲਾਂ ਮੁੰਡੇ ਆਉਂਦੇ ਸੀ ਦਿੱਲੀ ਨੂੰ। ਹਾਂਜੀ ਆਉਂਦੇ। ਯਾਨੀ ਕਿ ਹੁਣ ਫਰਕ ਹੈ। ਹਾਂਜੀ। ਜਸਵੰਤ ਸਿੰਘ ਹੈ ਜੀ। ਕਿੱਥੋਂ ਰਹਿਣ ਵਾਲੇ? ਆਪਾਂ ਮਛੋਰ ਸਾਹਿਬ ਦੇ ਰਹਿਣ ਵਾਲੇ ਜੀ। ਕਿਉਂਕਿ ਜਿਹੜਾ ਮੈਂ ਦੋ ਲੇਡੀਆਂ ਪੋਜ਼ਟਿਵ ਪੜਾਇਆ ਸੀ ਉਹਨਾਂ ਦੇ ਅੱਗੇ। ਜੀ ਬੱਚੇ ਨੂੰ ਲੈਣਾ ਕੁੜੀ ਨੂੰ ਹਾਂਜੀ ਕੁੜੀਆਂ ਨੂੰ ਲੈਣੇ ਆਂਗੇ ਲੈ ਕਰਨੇ ਨਾਲ ਫਰਕ ਪੈ ਗਿਆ ਹਾਂਜੀ ਬਹੁਤ ਜ਼ਿਆਦਾ ਫਰਕ ਹੈ ਮੁੰਡੇ ਤੇ ਉਹ ਗੇੜੀਆਂ ਮਾਰਦੇ ਦੇ ਤੇ ਨਿਛੇੜੀ ਵੀ ਬਹੁਤ ਆਉਂਦੇ ਜਾਂਦੇ ਤੇ ਇੱਧਰ ਤੇ ਮੈਡਮ ਜੀ ਉਹਨਾਂ ਦਾ ਕਰਕੇ ਖੜਨ ਕਰਕੇ ਬਹੁਤ ਫਰਕ ਪੜ ਗਿਆ ਤੇ ਸਵੇਰ ਟਾਈਮ ਸਰ ਵੀ ਅੰਨੇ ਮੁਲਾਜ਼ਮ ਆਪਣੇ ਤੇ ਸਰਕਾਰ ਨੇ ਬਹੁਤ ਵਧੀਆ ਕੀਤਾ ਜੀ ਤੇ ਮੈਡਮ ਦੀ ਡਿਊਟੀ ਲਈ ਤੇ ਸਰ ਉਹਨਾਂ ਦੀ ਨਾਮ ਦੱਸੋ ਅਲੀਡ ਕਨਸਟੇਬਲ ਪੂਜਾ ਵੜਮੇ ਦੇ ਦਿੱਤੇ ਖੜੇ ਸਕੂਲ ਦੇ ਕੰਨਸਟ੍ਰੂਕਟ ਮੇਰਾ ਕੀ ਕਹੂੰਗੀ ਜਿਹੜੇ ਸਕੂਲ ਤੋਂ ਕੰਮ ਨਹੀਂ ਲਿਖ ਕੰਮ ਦੇ ਦੋਵੇ ਦਿੱਤੇ ਫੰਕਸ਼ਨ ਇਹਦੇ ਵਿੱਚ ਤਾਂ ਇਹ ਸਭ ਤੋਂ ਪਹਿਲਾ ਹੂਡਰ ਹੈ ਲਾਈਟਸ ਨੇ ਤੇ ਮਾਈਕ ਦੀ ਸੁਵਿਧਾ ਦਿੱਤੀ ਗਈ ਹੈ ਕਿਸ ਕੰਮ ਲਈ ਕੀ ਫਰਕ ਹੈ ਜਮਨ ਸਾਡੇ ਸਕੂਲੀ ਵੀਡੀਓ ਇਹ ਸਾਨੂੰ ਮੇਨ ਮਕਸਦ ਤਾਂ ਇਹੀ ਹੈ ਕਿ ਜਿਵੇਂ ਕਿ ਲੜਕੀਆਂ ਦੇ ਨਾਲ ਕੋਈ ਛੇੜਛਾੜ ਹੁੰਦੀ ਹੈ ਉਸ ਮਕਸਦ ਦੇ ਲਈ ਸਾਨੂੰ ਇਹ ਸਕੂਲ ਦਿੱਤੀ ਗਈ ਹੈ ਕਿ ਸਾਦਾ ਅਸੀਂ ਸ਼ੁਰੂ ਦੇ ਮੁਤਾਬਿਕ ਮਾਛਵਾੜਾ ਸ਼ਹਿਰ ਦੇ ਵਿੱਚ ਫਿਰਦਾ ਦੇ ਵਿੱਚ ਅਸੀਂ ਜਾਂਦੇ ਆ ਤੇ ਉੱਥੇ ਖੜ ਕੇ ਆ ਮਤਲਬ ਕਿ ਜਿਹੜੀ ਲੇਡੀਜ਼ ਹੈ ਲੜਕੀਆਂ ਹੈ ਕਿ ਅਗਰ ਅਗਰ ਉਹਨਾਂ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਤੇ ਉਹ ਸਾਨੂੰ ਦੱਸਦੀਆਂ ਵੀ ਨੇ ਜੇ ਆਸ-ਪਾਸ ਕੋਈ ਲड़का ਆਂਦਾ ਹੈ ਜਾਂ ਉਹਨਾਂ ਨਾਲ ਛੇੜਛਾੜ ਕਰਦਾ ਹੈ ਉਹਨਾਂ ਨੂੰ ਸੁਰੱਖਿਆ ਦਰੱਖਣ ਵਾਸਤੇ ਅਸੀਂ ਉਹਨਾਂ ਨੂੰ ਸੁਰੱਖਿਆ ਦੇਣ ਵਾਸਤੇ ਇੱਥੇ ਖੜ੍ਹੇ ਹਾਂ। ਠੀਕ ਹੈ ਜੀ। ਜੇ ਕਿਸੇ ਨੂੰ ਕੋਈ ਸਮੱਸਿਆ ਆਉਂਦੀ ਹੈ ਤਾਂ ਕੀ ਕਰਦੇ ਹਾਂ? ਅਗਰ ਕਿਸੇ ਨੂੰ ਸਮੱਸਿਆ ਆਂਦੀ ਹੈ ਅਸੀਂ ਉਸੇ ਟਾਈਮ ਵੀ ਹੱਲ ਕਰਦੇ ਹਾਂ। ਜੇ ਨਾ ਹੋ ਸਕੇ ਤਾਂ ਉਹਨਾਂ ਤੋਂ ਅਸੀਂ ਰਿਟਰਨ ਦੇ ਵਿੱਚ ਕੰਪਲੇਂਟ ਲੈਂਦੇ ਆ ਤੇ ਉਹਨਾਂ ਨੂੰ ਦੱਸਦੇ ਆ ਕਿ ਤੁਸੀਂ ਸਾਡੇ ਦਫ਼ਤਰ ਆਓ। ਸਾਡਾ ਦਫ਼ਤਰ ਹੈ ਸਾਹ ਦੇ ਅੰਦਰ। ਉੱਥੇ ਤੁਸੀਂ ਸਾਡੇ ਕੋਲ ਆਓ ਅਸੀਂ ਇੱਥੇ ਸਵੇਰੇ 9:00 ਤੋਂ ਲੈ ਕੇ 6:00 ਵਜੇ ਤੱਕ ਖੁੱਲ੍ਹਦੇ ਆ। ਉਹਨਾਂ ਦਾ ਅਸੀਂ ਕੰਪਲੀਟ ਲੈ ਕੇ ਉਹਨਾਂ ਦਾ ਹੱਲ ਕਰਦੇ ਆ। ਇਸ ਤੋਂ ਇਲਾਵਾ ਹੋਰ ਕਿੱਥੇ ਕਿੱਥੇ ਜਾਂਦੇ ਹੋ ਜਾਂ ਕੋਈ ਤੁਹਾਨੂੰ ਸ਼ਡਿਊਲ ਵੀ ਆਉਂਦਾ ਸਕੂਲਾਂ ਦਾ ਜਾਂ ਆਪਣੇ ਹਿਸਾਬ ਨਾਲ ਚੱਲਦੇ ਜਾਂ ਕਿਹੜੇ ਕਿਹੜੇ ਸਕੂਲ ਚ ਜਾਨਾ ਜਾਂ ਨਹੀਂ ਨਹੀਂ ਸਾਨੂੰ ਸ਼ਡਿਊਲ ਆਉਂਦਾ ਹੈ ਜੀ ਸਾਡੇ ਜਿਹੜੇ ਮੈਡਮ ਨੇ ਇਨਚਾਰਜ ਡਿੰਪਲ ਮੈਡਮ ਉਹਨਾਂ ਵੱਲੋਂ ਸਾਨੂੰ ਡੇਲੀ ਦਾ ਡੇਲੀ ਰੁਟੀਨ ਆਉਂਦਾ ਹੈ ਉਹਦੇ ਸ਼ਡਿਊਲ ਆਉਂਦਾ ਹੈ ਸ਼ਡਿਊਲ ਦੇ ਮੁਤਾਬਿਕ ਹੀ ਅਸੀਂ ਸਕੂਲਾਂ ਦੇ ਵਿੱਚ ਜਾਂਦੇ ਹਾਂ ਇਹ ਇਸ ਤੋਂ ਇਲਾਵਾ ਹੋਰ ਕਿੱਥੇ ਕਿੱਥੇ ਜਾਂਦੇ ਹੋ ਇਸ ਤੋਂ ਇਲਾਵਾ ਅਸੀਂ ਸਕੂਲ ਮਤਲਬ ਕਿ ਜੜਾ ਮਾਛਵਾੜਾ ਸਾਹਿਬ ਦਾ ਏਰੀਆ ਪੈਂਦਾ ਸਾਰਾ ਗਲੀਆਂ ਦੇ ਵਿੱਚ ਮੁਹੱਲਿਆਂ ਦੇ ਵਿੱਚ ਅਸੀਂ ਜਾਂਦੇ ਹਾਂ ਪਿੰਡਾਂ ਦੇ ਵਿੱਚ ਜਾਂਦੇ ਹਾਂ अच्छा ए, इस विच की की फंक्शन है जी की की, की कर सकदा इस इस है इसकी की, की सुविधामा इस ने सुविधामा ता एदे विच इही है की देखो असि मतलब जिन्नी भी लेडीज दी कंप्लेंट्स ने ठीक है ओ असि डील करदे हां ਮਾਛੋੜਾ ਸਾਹਬ ਜਿਹੜਾ ਸਾਡਾ ਦਫਤਰ ਹੈ ਉੱਥੇ ਬੈਠ ਕੇ ਅਸੀਂ ਇਹੀ ਡੀਲ ਕਰਦੇ ਹਾਂ ਕਿ ਕਿਉਂਕਿ ਲੇਡੀਜ਼ ਨੂੰ ਪ੍ਰੋਬਲਮ ਆਉਂਦੀ ਸੀ ਕਿ ਥਾਣੇ ਵਿੱਚ ਜਾ ਕੇ ਆਪਣੀ ਪ੍ਰੋਬਲਮਸ ਦੱਸਣ ਦੇ ਵਿੱਚ ਉਹਨਾਂ ਨੂੰ ਸ਼ਰਮ ਮਹਿਸੂਸ ਹੁੰਦੀ ਸੀ ਇਸ ਕਰਕੇ ਸਰਕਾਰ ਨੇ ਹਰੇਕ ਥਾਣੇ ਦੇ ਵਿੱਚ ਮਹਿਲਾ ਮਿੱਤਰ ਖੋਲਿਆ ਹੈ ਉਹਦੇ ਅਕੋਰਡਿੰਗ ਅਸੀਂ ਸਾਡੇ ਕੋਲ ਲੇਡੀਜ਼ ਆਂਦੀਆਂ ਸਾਨੂੰ ਬਿਨਾ ਜੋ ਕਿਸੇ ਡਾਕਟਰ ਸਾਡੇ ਕੋਲ ਆਪਣੀ ਕੰਪਲੇਂਟ ਲਿਖਾਉਂਦੇ ਨੇ ਅਸੀਂ ਬਿਨਾਂ ਦੇਰੀ ਤੋਂ ਉਹਨਾਂ ਦੀ ਕੰਪਲੇਂਟ ਤੇ ਹੱਲ ਕਰਦੇ ਆਂ ਜੀ ਉਹਨਾਂ ਦੀ ਸਮੱਸਿਆਵਾਂ ਦਾ ਜਿਹੜਾ ਜੋ ਵੀ ਉਹਨਾਂ ਦੀ ਸਮੱਸਿਆ ਹੋਂਦੀ ਆ ਉਹਨਾਂ ਨੂੰ ਅਸੀਂ ਹੱਲ ਕਰਦੇ ਆਂ ਉਸ ਤੋਂ ਬਾਅਦ ਅਸੀਂ ਉਹਨਾਂ ਤੋਂ ਫੀਡਬੈਕ ਵੀ ਲੈਂਦੇ ਆਂ ਕਿ ਦੱਸੋ ਤੁਸੀਂ ਤੁਹਾਨੂੰ ਜੋ ਅਸੀਂ ਤੁਹਾਡਾ ਸਮਝੌਤਾ ਕਰਾਇਆ ਜੋ ਜਾਂ ਤੁਹਾਡਾ ਰਾਜਨਾਮਾ ਕਰਾਇਆ ਉਹ ਤੁਸੀਂ ਉਹਦੇ ਨਾਲ ਸਹਿਮਤ ਹੋ ਜਾਂ ਤੁਸੀਂ ਹੁਣ ਆਪਣੇ ਘਰ ਦੇ ਵਿੱਚ ਠੀਕ ਹੋ ਜਦੋਂ ਸਾਨੂੰ ਦੱਸਦੇ ਨੇ ਆਪਣੀ ਫੀਡਬੈਕ ਦਿੰਦੇ ਨੇ ਕਿ ਹਾਂਜੀ ਮੈਡਮ ਜੀ ਅਸੀਂ ਠੀਕ ਆ ਤੇ ਸਾਨੂੰ ਫਿਰ ਖੁਸ਼ੀ ਮਹਿਸੂਸ ਹੁੰਦੀ ਹੈ ਜਿਹੜੇ ਮਨ ਚਲੇ ਘੁੰਮਰੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੋ ਅਸੀਂ ਭਾਂਜੀ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਜੋ ਵੀ ਤੁਸੀਂ ਹਰਕਤਾਂ ਕਰਦੇ ਹੋ ਉਹਨਾਂ ਤੋਂ ਬਾਅਦ ਆ ਜਾਓ ਹੁਣ ਮੈਡਮ ਨੇ ਐਸਐਸਪੀ ਮੈਮ ਨੇ ਸਾਨੂੰ ਸਖੂਤੀਆਂ ਦਿੱਤੀਆਂ ਨੇ ਇਸੇ ਕਰਕੇ ਦਿੱਤੀਆਂ ਨੇ ਠੀਕ ਹੈ ਕਿ ਤੁਸੀਂ ਜਿੰਨੀ ਵੀ ਲੜਕੀਆਂ ਦੇ ਨਾਲ ਕੋਈ ਛੇੜਛਾੜ ਹੁੰਦੀ ਹੈ ਉਹ ਘਟ ਜAVE ਜਦੋਂ ਦੇਖੋ ਅਸੀਂ ਖੜੇ ਹੁੰਦੇ ਹਾਂ ਤਾਂ ਇੱਥੇ ਕੋਈ ਨਹੀਂ ਹੁੰਦਾ ਜਦੋਂ ਅਸੀਂ ਚੱਲੇ ਜਾਂਦੇ ਹਾਂ ਉਸ ਤੋਂ ਬਾਅਦ ਇੱਥੇ ਆ ਕੇ ਰਾਊਂਡ ਲਾਉਂਦੇ ਨੇ ਸਾਨੂੰ ਪਤਾ ਲੱਗਦਾ ਹੈ ਜਿਹੜੇ ਸਿਕਿਉਰਿਟੀ ਗਾਰਡ ਉਹਨਾਂ ਨੂੰ ਪਤਾ ਲੱਗਦਾ ਕਿ ਜਦੋਂ ਤੁਸੀਂ ਆਉਂਦੇ ਹੋ ਮੈਮ ਤੁਸੀਂ ਥੋੜ੍ਹ ਡਰ ਜਾਂਦੇ ਨੇ ਫਿਰ ਹਫਤਾ 10 ਦਿਨ ਉਹ ਨਹੀਂ ਆਉਂਦੇ ਉਸ ਤੋਂ ਬਾਅਦ ਫਿਰ ਉਹ ਰਿਪੀਟ ਕਰ ਦਿੰਦੇ ਹੁਣ ਅਸੀਂ ਮਤਲਬ ਕਿ ਹਫਤੇ ਬਾਅਦ ਇੱਥੇ ਸਾਡਾ ਜਾਂ ਹਫਤੇ ਬਾਅਦ ਤੀਜੇ ਦਿਨ ਜੋ ਵੀ ਸਾਡੀ ਵਾਰੀ ਰੁਟੀਨ ਆਂਦੀ ਹੈ ਅਸੀਂ ਇੱਥੇ ਆ ਕੇ ਖੜਾਂਗੇ ਤਾਂ ਜੋ ਕੋਈ ਵੀ ਲੜਕਾ ਇੱਥੇ ਨਾ ਆ ਸਕੇ ਤੇ ਜਿੰਨੀ ਵੀ ਲੜਕੀਆਂ ਹੈ ਉਸ ਰੱਖਿਆਤ ਆਪਣੇ ਘਰ ਜਾ ਸਕਣ ਉਹਨਾਂ ਨਾਲ ਕਿਸੇ ਤਰ੍ਹਾਂ ਦੀ ਕੋਈ ਛੇੜਛਾੜ ਨਾ ਹੋਵੇ